ਆਪਣੇ ਪਤੀ ਤੋਂ ਦੁਖੀ ਹੋ ਕੇ ਚੂੜੇ ਵਾਲੀ ਬੱਸ ਸਟੈਂਡ ਦੇ ਛੱਤ ਤੇ ਚੜ੍ਹ ਚੁੱਕੀ ਹੈ। ਜੀ ਹਾਂ, ਮੈਂ ਤੁਹਾਡੇ ਨਾਲ ਖਬਰ ਸਾਂਝੀ ਕਰਨ ਲੱਗਿਆ ਗੁਰਦਾਸਪੁਰ ਤੋਂ, ਜਿੱਥੇ ਇੱਕ ਚੂੜਾ ਪਾਇਆ ਹੋਇਆ ਨਵੀਂ ਵਿਆਹੀ ਹੋਈ ਲੜਕੀ ਆ, ਉਹ ਆਪਣੇ ਪਤੀ ਤੋਂ ਇੰਨੀ ਦੁਖੀ ਹੋ ਗਈ, ਉਹ ਬੱਸ ਸਟੈਂਡ ਦੀ ਛੱਤ ਤੇ ਚੜ੍ਹ ਗਈ। ਉਸ ਦਾ ਕਹਿਣਾ ਕਿ ਮੈਂ ਇਸ ਤੋਂ ਤਲਾਕ ਲੈਣਾ, ਇਹ ਮੈਨੂੰ ਖਰਚਾ ਨਹੀਂ ਦਿੰਦਾ, ਤੰਗ ਪਰੇਸ਼ਾਨ ਕਰਦਾ। ਦੱਸ ਦਈਏ ਕਿ ਇਹ ਜਿਹੜਾ ਨੌਜਵਾਨ ਆ, ਪਤੀ ਆ, ਇਹ ਕੰਡਕਟਰ ਆ ਔਰ ਸਰਕਾਰੀ ਮੁਲਾਜ਼ਮ ਆ, ਜਿਸ ਤੋਂ ਬਾਅਦ ਉੱਥੇ ਜੰਮ ਕੇ ਇਸ ਲੜਕੀ ਨੇ ਡਰਾਮਾ ਕੀਤਾ।
ਭਾਜੀ, ਇਹਨਾਂ ਦਾ ਨਾ ਕੋਈ ਆਪਣਾ ਜਨਾਨੀ ਬੰਦੇ ਦਾ ਘਰੇਲੂ ਕਲੇਸ਼ ਸੀ। ਉਹ ਮੁੰਡਾ ਰੋਡਵੇਜ਼ 'ਚ ਇੱਥੇ ਐਡਵਾਂਸ ਬੁਕਿੰਗ 'ਤੇ ਆ ਤੇ ਉਹਦੇ ਨਾਲ ਲੜ ਪਈ ਸੀ। ਇਹ ਲੜ ਕੇ ਤੇ ਉੱਤੇ ਚੜ੍ਹ ਗਈ, ਕਹਿੰਦੀ ਮੈਂ ਛਾਲ ਮਾਰ ਕੇ ਮਰ ਜਾਣਾ। ਮੁੜ ਕੇ ਫਿਰ ਜੀ ਬੜੀ ਮੁਸ਼ੱਕਤ ਦੇ ਨਾਲ ਸਮਝਾ ਸਮਝੂ ਕੇ ਇਹਨਾਂ ਨੂੰ ਉਤਾਰਿਆ ਥੱਲੇ। ਅਸੀਂ ਕਿਹਾ ਵੀ ਜੋ ਵੀ ਗੱਲਬਾਤ ਆ ਬੈਠ ਕੇ ਕਰ, ਤੇ ਉੱਧਰੋਂ ਤੁਹਾਡਾ ਵੀ ਬੜਾ ਯੋਗਦਾਨ ਰਿਹਾ ਜੀ, ਤੁਸੀਂ ਵੀ ਕਿਹਾ ਤੇ ਆ ਗਈ ਥੱਲੇ। ਤੇ ਹੁਣ ਬੈਠ ਕੇ ਤੇ ਮੁਲਾਜ਼ਮ ਆਏ ਆ ਥਾਣੇ ਤੋਂ, ਉਹ ਕਰਾਉਂਦੇ ਆ ਸਮਝੌਤਾ। ਬੜੀ ਮੁਸ਼ੱਕਤ ਦੇ ਨਾਲ ਮੁਸ਼ਕਲ ਨਾਲ ਲਾਇਆ ਜੀ ਸਮਝਾ ਕੇ ਕੁੜੀ ਨੂੰ ਵੀ ਆ ਜਾ ਥੱਲੇ, ਤੇਰਾ ਸਮਝੌਤਾ ਕਰਾ ਦਿੰਦੇ ਆ। ਉਹ ਹੁਣ ਬਹਿ ਕੇ ਜੀ ਕਰਨ ਦੇ ਕੰਪਰੋਮਾਈਜ਼ ਆਪਸ ਦੇ ਵਿੱਚ।
ਕਾਫੀ ਸਮਾਂ ਉੱਤੇ ਰਹੀ ਹੈ ਨਾ?
ਹਾਂਜੀ, ਕਾਫੀ ਸਮਾਂ ਉੱਤੇ ਰਹੀ ਆ, ਬਹੁਤ ਮੁਸ਼ਕਲ ਆਇਆ ਜੀ ਇੱਥੋਂ। ਪਹਿਲਾਂ ਤੇ ਡਰ ਨਾਲ ਕੋਈ ਜਾਂਦਾ ਹੀ ਨਹੀਂ ਸੀ ਵੀ ਵੇਖ ਕੇ ਕਿਤੇ ਡਰ ਕੇ ਨਾ ਛਾਲ ਮਾਰ ਦੇ। ਮੁੜ ਕੇ ਮੈਂ ਕੱਢਿਆ ਦਿਲ, ਮੈਂ ਕਿਹਾ ਵੇਖੀ ਹੈਗੀ ਜੋ ਹੋਏਗਾ। ਜਾ ਕੇ ਤੇ ਬੜੀ ਮੁਸ਼ਕਲ ਨਾਲ ਲਵਾਇਆ ਇਹਨੂੰ, ਮੰਨ ਗਈ ਫਿਰ ਜੀ।
ਅੱਜ ਭਾਜੀ ਮੈਨੂੰ SHO ਸਾਡੇ ਨੇ ਕਿਹਾ ਵੀ ਉੱਥੇ ਜਾਓ, ਹਰਜਿੰਦਰ ਸਿੰਘ ਜੀ ਬੱਸ ਸਟੈਂਡ ਜਾਓ, ਉੱਥੇ ਕੋਈ ਲੇਡੀ ਕੋਠੇ 'ਤੇ ਚੜ੍ਹੀ ਹੈ। ਅਸੀਂ ਲੇਡੀ ਨੂੰ ਆਣ ਕੇ ਕੋਠੇ ਤੋਂ ਉਤਾਰਿਆ, ਇਹਨੂੰ ਪੁੱਛਿਆ ਵੀ ਕੀ ਗੱਲ ਹੋਈ ਆ। ਉਸਨੇ ਕਿਹਾ ਮੈਂ ਆਪਣੀ ਘਰ ਦੀ ਨਾਲ ਤਲਾਕ ਚਾਹੁੰਦੀ ਹਾਂ। ਮਤਲਬ ਪੁੱਛਿਆ ਸੀ ਵੀ ਕੀ ਗੱਲ ਕੀ ਹੈ, ਕਹਿੰਦੀ ਮੈਨੂੰ ਕੋਈ ਖਰਚਾ ਨਹੀਂ ਦਿੰਦਾ, ਮੈਨੂੰ ਲੈਣ ਨਹੀਂ ਕੋਈ ਦੇਣ ਨਹੀਂ, ਨਾ ਮੈਨੂੰ ਰੱਖਦਾ ਇਹ ਕੋ। ਤੇ ਇਹਨਾਂ ਨੇ ਦੋਵਾਂ ਨੇ LOVE Marrige ਕੀਤੀ ਹੈ। ਇਹਨਾਂ ਦਾ ਨਾ ਇਹਨਾਂ ਨੇ ਘਰਦਿਆਂ ਨੂੰ ਆਪਣੇ ਨੂੰ ਪੁੱਛਿਆ ਕੁੜੀ ਨੇ, ਨਾ ਮਾਂ ਪਿਓ ਨੂੰ ਪੁੱਛਿਆ, ਤੇ ਇਹਨਾਂ LOVE Marrige ਕੀਤੀ ਤੇ ਇੱਥੇ ਆਣ ਕੇ ਲੱਗੀ ਮਰਨ। ਜੇ ਅਸੀਂ ਨਾ ਫੜਦੇ ਤਾਂ ਸ਼ਾਇਦ ਇਹ ਲੜਕੀ ਡੈਥ ਹੋ ਜਾਂਦੀ ਸੀ।
ਲੜਕੀ ਦੇ ਜਿਹੜੇ ਪਤੀ ਉਹ ਕਹਿ ਰਹੇ ਕਿ ਮੈਂ ਸਰਕਾਰੀ ਆਪਣੀ ਡਿਊਟੀ ਤੇ ਸੀ, ਮੇਰੇ ਸਰਕਾਰੀ ਕੰਮ ਤੇ।
ਹਾਂ, ਉਹ ਸਰਕਾਰੀ ਰੋਡਵੇਜ਼ 'ਚ ਹੈਗਾ ਮੁਲਾਜ਼ਮ ਆ ਜੀ, ਤੇ ਉਹਨੂੰ ਵੀ ਆਣ ਕੇ ਉਹਦੇ ਪਰਸ ਪੁਰਸ ਉਹਦਾ ਖੋਹਿਆ ਨੇ ਆਣ ਕੇ, ਜਿਹੜਾ ਹੈਂਡਬੈਗ ਹੁੰਦਾ ਉਹਦੇ ਕੱਪੜੇ ਪਾੜੇ ਆਣ ਕੇ ਨੇ ਕੁੜੀ ਲੜਕੀ ਨੇ।
ਉਹਨੇ ਪਰੇਸ਼ਾਨ ਕੀਤਾ ਉਹਨੂੰ?
ਹਾਂ, ਪਰੇਸ਼ਾਨ ਬਹੁਤ ਕੀਤਾ ਉਹਨੂੰ ਕੁੜੀ ਨੂੰ। ਫਿਰ ਅਸੀਂ ਮੌਕੇ 'ਤੇ ਆਏ ਹਾਂ, ਸਾਡੇ ਨਾਲ ਲੇਡੀ ਕਾਂਸਟੇਬਲ ਆਈ, ASI lady ਆਈ ਆ, ਉਹਨਾਂ ਨੇ ਫਿਰ ਆਣ ਕੇ ਅਸੀਂ ਉਹਨੂੰ ਉਤਾਰਿਆ ਕੋਠੇ ਤੋਂ ਤੇ ਫਿਰ ਉਹਨੂੰ ਮੁਕੇਰੀਆਂ ਭੇਜਤਾ। ਉਹਦੀ ਮਾਮੀ ਨਾਲ ਅਸੀਂ ਗੱਲ ਕੀਤੀ ਹੈ, ਮਾਮੀ ਉਹਦੀ ਹੌਲਦਾਰ ਆ ਕੁਲਜੀਤ ਕੌਰ ਜੀ, ਉੱਥੇ ਲੱਗੇ ਨੇ ਮੁਕੇਰੀਆਂ ਥਾਣੇ। ਉਹਦੇ ਨਾਲ ਮੈਂ ਗੱਲ ਕੀਤੀ, ਉਹ ਕਹਿੰਦੀ ਵੀ ਇਹਨੂੰ ਬੱਸੇ ਬਹਾਲ ਦਿਓ ਤੇ ਮੈਂ ਇਹਨੂੰ ਸਾਂਭ ਲੂੰਗੀ ਆਪੇ।
ਜਾਨ ਮਾਲ ਦਾ ਬਚਾਅ ਹੀ ਹੈ ਭਾਜੀ?
ਹਾਂਜੀ, ਬਿਲਕੁਲ ਬਚਾਅ, ਕੋਈ ਗੱਲ ਨਹੀਂ।
ਸਮੱਸਿਆ ਇਹ ਹੋਈ ਆ ਵੀ ਇਹ ਪਰਸੋਂ ਚੌਥ ਆਈ ਆ ਸਾਡੇ ਇੱਥੇ ਬਟਾਲੇ। ਉੱਥੇ ਆ ਕੇ ਇਹਨੇ ਮੁਹੱਲੇ 'ਚ ਬੜਾ ਹੰਗਾਮਾ ਕੀਤਾ ਆ ਕੇ, ਅਤੇ ਨਾ ਤਾਂ ਰੋਟੀਆਂ ਲਾਹੁੰਦੀ ਆ ਮੇਰੇ ਵਾਸਤੇ ਅਤੇ ਨਾ ਹੀ ਮੈਨੂੰ ਕੁਛ ਦਿੰਦੀ ਆ ਖਾਣ ਨੂੰ। ਮੈਂ ਉੱਦਾਂ ਹੀ ਭੁੱਖਾ ਭਗਾਣਾ ਆ ਜਾਂਦਾ ਵਾਂ ਇੱਥੇ ਡਿਊਟੀ 'ਤੇ, ਇੱਥੇ ਆ ਕੇ ਖਾਂਦਾ ਰੋਟੀ। ਅਤੇ ਅੱਜ ਇੱਥੇ ਆ ਕੇ ਬੱਸ ਸਟੈਂਡ ਆ ਕੇ ਹੰਗਾਮਾ ਕੀਤਾ, ਮੇਰੇ ਹੱਥੀਂ ਪਈ ਆ ਕੇ। ਨਾਲੇ ਉਸ ਜਿਹੜੇ ਸਰਕਾਰੀ ਉਹ ਸੀ ਆਪਣੇ ਸਾਡੇ ਇੱਥੇ ਕਾਗਜ਼ ਸੀ, ਉਹ ਵੀ ਮਾਰੇ ਘੁਮਾ ਘਮੂ ਕੇ।
ਮਤਲਬ ਸਰਕਾਰੀ ਕੰਮ 'ਚ ਵੀ ਵਿਘਨ ਪਾਇਆ?
ਤੇ ਮੈਂ ਵਿਘਨ ਪਾਇਆ ਸਰਕਾਰੀ ਕੰਮ 'ਚ ਵੀ।
ਟੌਰਚਰ ਕਰਦੀ ਤੁਹਾਨੂੰ ਫਿਰ?
ਕਿਉਂ ਮੈਂ ਸਰਕਾਰੀ ਡਿਊਟੀ 'ਤੇ ਹਾਂ ਇਸ ਟਾਈਮ ਅਤੇ ਮੈਨੂੰ ਵੀ ਮੈਂ ਇੱਕ ਵੀ ਗੱਡੀ ਬੁੱਕ ਨਹੀਂ ਕੀਤੀ ਇਹਦੀ ਵਜ੍ਹਾ ਨਾਲ, ਨਹੀਂ ਤਾਂ ਮੇਰਾ ਘੱਟੋ ਘੱਟ ਵੀ ਹੁਣ ਤੱਕ 7-8 ਹਜ਼ਾਰ ਰੁਪਇਆ ਹੋ ਜਾਣਾ।
ਇਹਦੀ ਵਜ੍ਹਾ
ਮੈਂ ਮੰਗ ਬਸ ਤਲਾਕ ਦੀ ਕਰਦਾ ਬਸ।
ਤਲਾਕ ਚਾਹੁੰਦੇ ਹੋ?
ਜਿਸ ਤੋਂ ਬਾਅਦ ਮੌਕੇ ਤੇ ਪੁਲਿਸ ਅਧਿਕਾਰੀਆਂ ਨੂੰ ਬੁਲਾਇਆ ਗਿਆ। ਉਹਨਾਂ ਨੇ ਉਸ ਲੜਕੀ ਨੂੰ ਬੜੀ ਮੁਸ਼ੱਕਤ ਤੋਂ ਬਾਅਦ ਜਿਹੜਾ ਬੱਸ ਸਟੈਂਡ ਦੀ ਛੱਤ ਤੋਂ ਉਤਾਰਿਆ ਤੇ ਉਸ ਲੜਕੀ ਨੂੰ ਸਮਝਾਇਆ ਤੇ ਇਹ ਮਾਮਲਾ ਥਾਣੇ ਗਿਆ। ਪਰ ਵੱਡਾ ਸਵਾਲ ਇਹ ਖੜਾ ਹੋ ਰਿਹਾ ਕਿ ਹਜੇ ਨਵਾਂ ਵਿਆਹਿਆ ਹੋਇਆ ਇਹ ਜੋੜਾ ਏ, ਭਾਵੇਂ ਕਿ ਲੜਕਾ ਜਿਹੜਾ ਉਸ ਦਾ ਪਤੀ ਹੈ ਉਸਨੇ ਇਲਜ਼ਾਮ ਲਗਾਏ ਨੇ ਕਿ ਮੈਂ ਸਰਕਾਰੀ ਜੌਬ ਕਰਦਾ, ਮੇਰੀ ਜੌਬ ਦੇ ਵਿੱਚ ਵਿਘਨ ਪਾਇਆ ਏ, ਇਹ ਮੈਨੂੰ ਤੰਗ ਪਰੇਸ਼ਾਨ ਕਰਦੀ ਏ, ਨਾ ਹੀ ਮੈਨੂੰ ਰੋਟੀ ਖਾਣ ਨੂੰ ਦਿੰਦੀ ਏ। ਪਰ ਉਧਰ ਲੜਕੀ ਨੇ ਆਪਣੇ ਇਲਜ਼ਾਮ ਲਗਾਏ ਨੇ ਕਿ ਮੈਨੂੰ ਤੰਗ ਕਰਦਾ, ਪਰੇਸ਼ਾਨ ਕਰਦਾ, ਮੈਂ ਤੋਂ ਤਲਾਕ ਲੈਣਾ ਚਾਹੁੰਦੀ। ਜਿਸ ਤੋਂ ਬਾਅਦ ਮਾਮਲਾ ਥਾਣੇ ਪਹੁੰਚਿਆ। ਪਰ ਸਵਾਲ ਇਹ ਖੜਾ ਹੋ ਰਿਹਾ ਹੈ ਕਿ ਘਰ ਤੋਂ ਬਾਹਰ ਜਿਹੜਾ ਇਹ ਡਰਾਮਾ ਹੋ ਰਿਹਾ, ਜਿਸ ਤੇ ਲੋਕ ਮਜ਼ਾਕ ਵੀ ਕਰ ਰਹੇ ਨੇ ਤੇ ਸਵਾਲ ਵੀ ਖੜੇ ਕਰ ਰਹੇ ਨੇ।